ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਸਾਉਣੀ ਦੀ ਫਸਲ ਦਾ ਪਹਿਲਾ ਮੀਂਹ ਪਿਆ ਤੇ ਪਿਆ ਵੀ ਚੰਗਾ ਕਿਆਰੇ ਭਰ। ਇਹਦੀ ਖੁਸ਼ੀ ਵਿੱਚ ਅੱਜ ਜਿਹੜੀ ਮੀਂਹ ਪੈਣ ਤੇ ਸਪੈਸ਼ਲ ਡਿਸ਼ ਬਣਦੀ ਹੈ, ਉਹ ਅੱਜ ਬਣਾਉਣ ਲੱਗੇ ਆਂ। ਤੇ ਅੱਜ ਇਹ ਮੋਰਚਾ ਆਪਾਂ ਆਪ ਹੀ ਸੰਭਾਲਿਆ। ਪਹਿਲਾਂ ਗੁੜ ਘੋਲਿਆ ਤੇ ਹੁਣ ਇਹਨੂੰ ਆਪਾਂ ਆਟੇ ਦੇ ਵਿੱਚ ਜਿਹੜਾ ਗੁੜ ਵਾਲਾ ਪਾਣੀ ਆ, ਉਹ ਮਿਕਸ ਕਰ ਰਹੇ ਹਾਂ। ਤੇ ਫਿਰ ਇਹ ਵਧੀਆ ਜਿਹੜਾ ਸਪੈਸ਼ਲ ਮੀਂਹ ਦੇ ਜਦੋਂ ਮੀਂਹ ਪੈਂਦਾ ਤੇ ਉਦੋਂ ਜਿਹੜੀ ਇੱਕ ਡਿਸ਼ ਬਣਾਉਣੀ ਆ, ਉਹ ਆਪਾਂ ਬਣਾ ਰਹੇ ਹਾਂ, ਤਿਆਰ ਕਰ ਰਹੇ ਹਾਂ। ਤੇ ਸਾਡਾ ਜਿਹੜਾ ਮੇਨ ਸ਼ੈਫ ਸੀਗਾ, ਜਿਹੜਾ ਅੱਗੇ ਬਣਾਉਂਦੇ ਸੀਗੇ, ਇੱਕ ਤਾਂ ਸਾਡਾ ਜਿਹੜੇ ਮਾਤਾ ਜੀ ਹੈ ਉਹ ਆਸਟ੍ਰੇਲੀਆ ਗਏ ਵੇ ਆ ਤੇ ਦੂਜੇ ਜਿਹੜੇ ਆ ਉਹ ਆਪਣੇ ਪੇਕਿੰਗ ਗਏ ਵੇ ਆ, ਜਿਹੜੇ ਮੇਨ ਮਾਸਟਰ ਸ਼ੈਫ ਸੀਗੇ। ਇਸ ਕਰਕੇ ਇਹ ਮੋਰਚਾ ਫਿਰ ਐਤਕੀ ਆਪਾਂ ਨੂੰ ਆਪ ਹੀ ਸੰਭਾਲਣਾ ਪਿਆ। ਤੇ ਵੇਖਦੇ ਹਾਂ ਟਰਾਈ ਕਰਕੇ ਕਿੱਦਾਂ ਦੀ ਬਣਦੇ ਆ। ਤੇ ਅੱਗੇ ਵੀ ਵੈਸੇ ਕਦੇ ਕਦੇ ਪੰਗਾ ਲੈ ਲਈਦਾ ਤੇ ਇਸ ਕਰਕੇ ਆਪਾਂ ਫਿਰ ਬਣਾ ਲਿਆ ਮਟੀਰੀਅਲ। ਤਵੇ ਵੀ ਗਰਮ ਹੋ ਗਿਆ ਹੁਣ ਆਪਣੇ। ਤੇ ਸਰ੍ਹੋਂ ਦਾ ਤੇਲ, ਘਰ ਦੀ ਸਰ੍ਹੋਂ ਦਾ ਤੇਲ ਹੈ, ਘਰ ਦਾ ਹੀ ਗੁੜ ਆ ਆਪਣਾ ਤੇ ਘਰ ਦਾ ਹੀ ਆਟਾ। ਤੇ ਰੱਬ ਦਾ ਨਾਂ ਲੈ ਕੇ ਆਪਾਂ ਕਰ ਲਿਆ ਸ਼ੁਰੂ ਪੂੜਾ ਬਣਾਉਣਾ। ਜਿਹੜੀ ਸਪੈਸ਼ਲ ਡਿਸ਼ ਮੀਂਹ ਪੈਣ 'ਤੇ ਬਣੀ ਦੀ ਹੈ, ਪੂੜਾ ਤੇ ਖੀਰ, ਉਹ ਅੱਜ ਆਪਾਂ ਬਣਾ ਰਹੇ ਹਾਂ। ਤੇ ਬਹੁਤ ਹੀ ਆਪ ਬਣਾ ਕੇ ਤੇ ਜਿਹੜਾ ਬਣਾਉਣ ਦਾ ਆਪਦੀ ਮਿਹਨਤ ਕਰਕੇ ਜਿਹੜੀ ਚੀਜ਼ ਬਣਦੀ ਹੈ, ਉਹਦਾ ਸਵਾਦ ਵੀ ਵੱਖਰਾ ਹੀ ਹੁੰਦਾ। ਤੇ ਰੱਬ ਦੀ ਕਿਰਪਾ ਨਾਲ ਬਣ ਵੀ ਸੋਹਣੇ ਗਏ ਆ, ਗੋਲ ਗੋਲ ਬਣ ਗਏ ਆ। ਤੇ ਬਾਕੀ ਫਿਰ ਟੇਸਟ ਕਰਕੇ ਵੀ ਦੇਖਾਂਗੇ ਕਿਵੇਂ ਹੈ। ਤੇ ਕੇਰਾਂ ਤਾਂ ਚੰਗਾ ਹੀ ਲੱਗਦਾ ਕੰਮ। ਤੇ ਬਾਕੀ ਸਾਡੇ ਜਿਹੜੇ ਮੇਨ ਮਾਸਟਰ ਸ਼ੈਫ ਆ, ਉਹਨਾਂ ਵਰਗੇ ਤਾਂ ਨਹੀਂ ਬਣਾ ਸਕਦੇ ਅਸੀਂ, ਪਰ ਟਰਾਈ ਜ਼ਰੂਰ ਕਰਾਂਗੇ ਵੀ ਵਧੀਆ ਲੱਗਣ। ਆ ਜੀ ਬੋਹੜ ਦੇ ਪੱਤੇ ਨਾਲ ਇਹਨੂੰ ਹੋਰ ਥੋੜ੍ਹਾ ਜਿਹਾ ਸੈੱਟ ਜਿਹਾ ਕਰ ਲਿਆ ਤੇ ਇਹਦੇ ਨਾਲ ਫਿਰ ਇਹ ਇੱਕੋ ਜਿਹਾ ਹੋ ਜਾਂਦਾ, ਇਹਦੀ ਐਕੂਰੇਸੀ ਜੀ ਆ ਜਾਂਦੀ, ਨਹੀਂ ਤਾਂ ਵਿਚਾਲੋਂ ਮੋਟਾ ਰਹਿ ਜਾਂਦਾ ਇਹ। ਤੇ ਚਲੋ ਜੀ, ਇਹ ਹੁਣ ਬਸ ਇਹਨੇ ਹੁਣ ਬਣ ਕੇ ਤਿਆਰ ਹੋ ਜਾਣਾ। ਇੱਧਰ ਆਪਣੀ ਖੀਰ ਵੀ ਤਿਆਰ ਹੋ ਗਈ ਹੈ। ਖੀਰ ਕੁਦਰਤੀ ਆਪਣੀ ਕੱਲ੍ਹ ਮੱਸਿਆ ਸੀ ਤੇ ਅੱਜ ਬਣਾਉਣੀ ਸੀ ਤੇ ਉੱਧਰੋਂ ਮੀਂਹ ਪੈ ਗਿਆ। ਡਿਸ਼ ਆਪਣੀ ਹੋ ਗਈ ਤਿਆਰ, ਪੂੜੇ ਵੀ, ਖੀਰ ਵੀ। ਆਜੋ ਖਾਈਏ, ਦੇਖਦੇ ਹਾਂ ਕਿਵੇਂ ਬਣੇ ਆ। ਬਹੁਤ ਵਧੀਆ, thank you.